ਦਲਾ ਫੋਨ ਪਾਣੇ ਜਿਵੇਂ ਚਾਹ ਤੈਨੂੰ ਬਾਹਰ ਵੜਦੇ ਨਾ ਇਹ ਆ ਉਹ ਆ ਕੱਲ ਕੀ ਸੀਗਾ ਕੰਨ ਭਈ ਆਟੋ ਤੋਂ ਝਗੜਾ ਹੋਇਆ ਮਾਰਿਆ ਉਹ ਜਿਹੜੀ ਗਾ ਗੋਗ ਤੇ ਗੱਲਬਾਤ ਆਪਣਾ ਮਿਹਨਤ ਕਰਦਾ ਸੀ ਰਾਤ ਦੇ ਟਾਈਮ ਤੇ ਸਵਾਰੀ ਸੂਰੀ ਭਗਤਾ ਆ ਕੇ ਘਰ ਆਇਆ ਰੋਟੀ ਪਾਣੀ ਖਾ ਕੇ ਘਰ ਹੋਏ ਬਾਹਰ ਨੂੰ ਜਿੱਲੇ ਗਿਆ ਤੇ ਮਹੱਲੇ ਦੇ ਮੁੜੇ ਆ ਉਹਨਾਂ ਨੇ ਇਕੱਲੇ ਨੂੰ ਦੇਖ ਕੇ ਇੱਥੇ ਹਮਲਾ ਕਰਤਾ ਉਹਨਾਂ ਕੋ ਸਿਫਟ ਘਾ ਰਹੀ ਅਭਿਸ਼ੇਕ ਜੀ ਗੱਲਬਾਤ ਹੋਈ। ਯਹੀ ਡੈਡੀ ਫੋਨ ਕਰਦੇ, ਫੋਨ ਕਰਦੇ ਨਾ ਡੈਡੀ ਨੂੰ ਤਾਇਆ ਨਾਲ ਤਾਇਆ ਨਾਲ ਗੱਲ ਕੀਤੀ ਜੀ ਡੈਡੀ ਨੇ। ਹਨੂ ਵੀ ਘਰ ਕਈ ਮੇਰੇ ਦੱਸਾਈ ਡੈਡੀ ਨੇ ਤੇ ਬਾਰ-ਬਾਰ ਕਰਦੇ ਸੀ। ਗੱਲਾਂ ਫੋਨ ਪਾਣੇ ਚ ਵੇਜ ਇੱਕ ਯਾ ਤੈਨੂੰ ਬਾਹਰ ਬਾੜ ਦੇਣ ਆਈਏ ਆ ਉਹ ਆ। ਤਾਂ ਕੀ ਸੀਗਾ? ਕੰਨ ਭਾਈ ਆਹ ਤੋਂ ਝਗੜਾ ਹੋਇਆ ਮਾੜਾ ਆ। ਉਹ ਜਿਹੜੀ ਗਾ ਗੂਗ ਤੇ ਗੱਲਬਾਤ ਹੋਈ ਸਾਰੀਆਂ ਸੋਰੀਆਂ ਸੋਰੀਆਂ ਤਾਂ ਥੋੜੀ ਬਾਅਦ ਹੀ ਗੱਲ ਹੋਈ ਆ ਤੇ ਉਹਨਾਂ ਨੇ ਦਸਤਰ ਲੈ ਕੇ ਪੈ ਗਈ ਆ। ਸਾਰੇ ਜਾਣੇ ਸੱਤ ਅੱਠ ਜਾਣੇ ਹੀ ਇਹ ਲੱਗ ਕਾਰ ਹੀ ਸੀ ਕਾਰ ਹੀ ਸੀ ਪੁਲਿਸ ਨੇ ਕਾਰ ਵੀ ਬਰਾਮਦ ਕੀਤੀ ਹੈ ਕਾਰ ਵੀ ਬਰਾਮਦ ਹੈ ਕਾਰ ਵੀ ਇਹ ਚੋਰੀ ਦੀ ਮੈਂਦੀ ਗਈ ਤੇ ਸੱਤ ਅੱਠ ਜਾਣੇ ਰਿਆ ਦੱਤ ਲੈ ਕੇ ਵੜੇ ਆ ਜੀ ਐ ਵੀ ਕੱਲਾ ਜਾਣਾ ਸੀ ਲੈ ਕੇ ਮੇਰਾ ਸੱਤਿਆਂ ਨੇ ਵੇਖਿਆ ਅਹੀਂ ਖੁਦ ਆਪਣਾ ਆਪ ਬਚਾਇਆ ਨਾ ਕੋ ਅਹੀਂ ਮੌਕੇ ਤੇ ਛਡਾੜ ਆਹੀਂ ਛਡਾਣ ਜਦੋਂ ਗਏ ਜੀ ਨਾ ਦੱਤ ਲੈ ਕੇ ਵੱਡੇ ਵੱਡੇ ਲੱਗੇ ਬਈ ਮਾਰਨਾ ਆਪਾ ਫੂਨੀ ਆ ਕੇ ਗਏ ਮੈਂ ਤੇ ਮੇਰਾ ਤਾਇਆ ਸ਼ੇਖ ਲੋਗੇ ਪਾਸੇ ਚੱਲੇ ਦੇ ਹੀ ਅੱਗੇ ਆਵਹਾਂ ਨੂੰ ਆਪਣੀ ਜਾਨ ਦੀ ਕਿਤਾ ਸਾਡੇ ਨਾਲ ਪੈ ਗਈ। ਮੈਂ ਸ਼ੇਖ ਕਿਤੇ ਰਹੀ ਮੇਰਾ ਨਾਂ ਜੀ ਜੱਜਪਾਲ ਕੀ ਗੱਲ ਬਾਤ ਹੋਈ ਹੈ? ਗੱਲ ਬਾਤ ਇਹ ਹੋਈ ਜੀ ਮੇਰਾ ਭਰਾ ਐਟਰੋ ਦਾ ਲੰਡਾ ਸੀ ਜਿਹਦਾ ਨਾਂ ਸੰਨੀ ਲੰਡਾ ਕਰਕੇ ਮਸ਼ਹੂਰ ਆ। ਠੀਕ ਆ ਜੀ ਆਪਣਾ ਮਿਹਨਤ ਕਰਦਾ ਸੀ। ਰਾਤ ਦੇ ਟਾਈਮ ਤੇ ਸਵਾਰੀ ਸੂਰੀ ਭਗਤਾ ਆ ਕੇ ਘਰ ਆਇਆ। ਰੋਟੀ ਪਾਣੀ ਖਾ ਕੇ ਘਰ ਹੋਏ ਬਾਹਰ ਨੂੰ ਜਿੱਲੇ ਗਿਆ ਤੇ ਮਹੱਲੇ ਦੇ ਮੁੜੇ ਆ। ਉਹਨਾਂ ਨੇ ਇਕੱਲੇ ਨੂੰ ਦੇਖ ਕੇ ਇਹਤੇ ਹਮਲਾ ਕਰਤਾ ਉਹਨਾਂ ਕੋ ਸਿਫਟ ਕਾਰੀ ਕਾਰ ਉਹਨਾਂ ਨੇ ਫੜਾਫੜ ਰੁਕ ਗਈ ਆ ਕਾਰ ਰੋਕ ਕੇ ਫੜਾਫੜ ਦਾਤਰ ਕੱਢੇ ਸੂਵੇ ਸੂਵੇ ਹੀ ਉਹਨਾਂ ਕੋਲ ਤੇ ਉਹਨਾਂ ਨੇ ਮੇਰੇ ਭਰਾ ਨੂੰ ਮਤਲਬ ਬੜੀ ਬੇਰਹਿਮੀ ਦੇ ਨਾਲ ਮਾਰਿਆ ਤੇ ਜਦੋਂ ਸਾਨੂੰ ਪਤਾ ਲੱਗਾ ਅਹੀ ਮੌਕੇ ਤੇ ਗਏ ਛਡਾਣ ਵਾਸਤੇ ਸਾਨੂੰ ਵੀ ਮਤਲਬ ਕੀ ਉਹ ਬੰਦੇ ਅਗੋ ਮਾਰਨ ਨੂੰ ਫਿਰਦੇ ਸੀ ਆਪਾਂ ਆਪ ਆਪਣੀ ਜਾਨ ਬਚਾ ਕੇ ਉਥੋਂ ਸਾਈਡ ਤੇ ਹੋ ਗਏ ਕਾਰਨ ਕੀ ਅਸਿਕ ਲੱਗੀ ਸੀਗਾ ਕਾਰਨ ਸਰ ਕੋਈ ਨਹੀਂ ਇਦਾਂ ਹੀ ਮਾੜੀ-ਮੋਟੀ ਸਵਾਰੀ ਐਟੋ ਚ ਲਾਉਂਦੇ ਆ ਮਾੜੀ-ਮੋਟੀ ਗੱਲਬਾਤ ਹੋਈ ਆ ਤੇ ਕੋਈ ਇੰਨੀ ਵੱਡੀ ਕੋਈ ਰੰਜਿਸ਼ ਨਹੀਂ ਕੋਈ ਇਦਾਂ ਨਹੀਂ ਕੋਈ ਦੁਸ਼ਮਣੀ ਨਹੀਂ ਕਿ ਜਿੱਦਾਂ ਕੋਈ بڑا ਪ੍ਰਾਣਾ ਸਿਸਟਮ ਚੱਲਦਾ ਬੰਦੇ ਦਾ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਮੇਰਾ ਭਰਾ ਮਿਹਨਤ ਕਰਦਾ ਪਿਆ ਹੀ ਛੋਟੇ ਛੋਟੇ ਦੇ ਬੱਚੇ ਜਿਹਨਾਂ ਨੇ ਮਾਰਿਆ ਉਹ ਕੀ ਕੰਮ ਕਰਦੇ ਵੇਲੇ ਸਰ ਉਹ ਵੇਲੇ ਰਹਿੰਦੇ ਆ ਕਦੀ ਆਟੋ ਚਲਾ ਲਿਆ ਕਦੀ ਨਹੀਂ ਜਸਪਾਲ ਜੀ ਚੋਣਾਂਾਂ ਦੇ ਦੌਰਾਨ ਸੁਣਿਆ ਕੋਈ ਉਹਨਾਂ ਦੀ ਲੜਾਈ ਹੋਈ ਹੈ ਚੋਣਾਂ ਦੇ ਦੌਰਾਨ ਨਹੀਂ ਸਰ ਐਸੀ ਕੋਈ ਗੱਲ ਨਹੀਂ ਹੋਈ ਇਹ ਤਾਂ ਜਿੰਨੀਆਂ ਮਰਜੀ ਖਬਰਾਂ ਲੋਕੀ ਡਾੜ ਸਲੀਅਤ ਗੱਲ ਇਹੀ ਹੈ ਕਿ ਏਟੋ ਦੀ ਸਵਾਰੀ ਦੀ ਕੋਈ ਗੱਲਬਾਤ ਮਾੜੀ-ਮੋਟੀ ਹੋਈ ਆ ਇਦਾਂ ਬੈਸੋ-ਬੈਸੀ ਹੋਈ ਆ ਉਸ ਤੋਂ ਬਾਅਦ ਨਾ ਉਹਨੇ ਕੋਈ ਦਿਲ ਤੇ ਗੱਲ ਲਈ ਕਿ ਮੈਨੂੰ ਇਦਾਂ ਹੋਏਗਾ ਉਦਾਂ ਹੋਏਗਾ ਬਟ ਉਹਨੇ ਮੈਨੂੰ ਇੰਨੀ ਗੱਲ ਦਾ ਮੈਸੇਜ ਰੋਡ ਦਿੱਤਾ ਕਿ ਭਾ ਮੈਂ ਹੁਣ ਸੁਧਰਿਆ ਮੈਂ ਏਟੋ ਚਲਾਣਾ ਮੈਂ ਆਪਣੇ ਕੰਮ ਨਾਲ ਮਤਬਰ ਰੱਖਦਾ ਮੈਨੂੰ ਆਹ ਤਿੰਨ-ਚਾਰ ਮੁਰੇ ਆ ਜਿਹੜੇ ਮੱਕੀ ਮੈਨੂੰ ਜੀਣ ਨਹੀਂ ਦੇ ਰਹੇ ਮੇਰੇ ਨਾਲ ਉਹਨੇ ਗੱਲ ਸ਼ੇਅਰ ਕੀਤੀ ਆ ਉਹਦਾ ਬੇਟਾ ਇੱਥੇ ਆਪਣਾ ਆ ਲੱਗੇ ਇਹਨੂੰ ਵੀ ਉਹਨੇ ਦੱਸਿਆ ਇਹ ਪਤੀਜਾ ਮੇਰਾ ਇਹਨੂੰ ਵੀ ਦੱਸਿਆ ਕਿ ਇਸ ਤਰ੍ਹਾਂ-ਤਰ੍ਹਾਂ ਗੱਲਬਾਤ ਹੈ ਗਈ ਆ ਤੇ ਮੈਨੂੰ ਮਤਲਬ ਕੀ ਇਹ ਮਾਰਨ ਨੂੰ ਫਿਰਦੇ ਪਏ ਆ ਠੀਕ ਆ ਜੀ ਇਹ ਗੱਲ ਦੱਸਣ ਤੋਂ ਬਾਅਦ ਪਰਸੋਂ ਗੱਲਬਾਤ ਐ ਹੋਈ ਆ ਆਪਣਾ 3 ਤਰੀਕ ਸਾਨੂੰ ਸ਼ਾਮ ਨੂੰ ਦੱਸਿਆ ਜੀ ਕਿ ਮੇਰੇ ਨਾਲ ਐਦਾਂ ਦੀ ਘਟਨਾ ਮਤਲਬ ਕੋਈ ਹੋ ਰਹੀ ਆ ਪੁਲਿਸ ਨੇ ਸਰ ਦਿੱਤਾ ਸਾਡਾ ਸਾਥ